ਇਹਦਾ ਸਟਾਰਟ ਉਹ ਨਹੀਂ ਹੋ ਰਹੀ।
ਸੁੱਚ ਲਾ ਪਹਿਲਾਂ।
ਅੱਛਾ,
ਉਹਨੂੰ ਬੁਲਾ ਲਓ।
ਮੈਂ ਜਾ ਰਹੀ ਬਾਬੂ। ਚਾਰਜ ਵਾਲੀ ਤੇ ਡਰ ਬਹੁਤ ਲੱਗਦਾ ਪਰ ਚਾਰਜ ਵਾਲੀ ਤੇ ਡਰ,
ਹੈ।
ਇਹਦਾ ਕਲੱਚ ਛੱਡਣ 'ਚ ਦਿੱਕਤ ਆਉਂਦੀ ਆ।
ਕਿਉਂਕਿ ਇਹ ਰੇਸ ਦੂਈ ਦੂਈ ਮੈਨੂੰ ਠੀਕ ਲੱਗਦੀ ਹੈ।
ਇਹ ਚਾਰਜਰ ਵਾਲੀ ਹੈ ਨਾ?
ਹਾਂ, ਬੈਟਰੀ ਵਾਲੀ ਤੇ ਥੋੜਾ ਡਰ ਲੱਗਦਾ। ਅੱਜ ਮੈਂ ਘੁੰਮ ਰਹੀ ਆ। ਬਾਬੂ ਆ ਜਾ, ਆ ਜਾ।
ਫੜਾ ਗਿਆ ਵਾ।
ਹਾਂ, ਹੁਣ ਆਇਆ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਨੂੰ ਸਕੂਟਰੀ ਚਲਾਉਂਦੀ ਦੇਖੋ। ਸਕੂਟਰੀ ਮੈਨੂੰ ਆਉਂਦੀ ਹੈ ਚਲਾਣੀ, ਪਰ ਮੈਨੂੰ ਬੈਟਰੀ ਵਾਲੀ ਤੇ ਨਾ ਡਰ ਲੱਗਦਾ। ਤੇਲ ਵਾਲੀ ਮੈਂ ਚਲਾ ਲੈਂਦੀ ਹੁੰਦੀ ਆ, ਇਹ ਤੇ ਮੈਨੂੰ ਬਹੁਤ ਡਰ ਲੱਗਦਾ ਏ। ਪਰ ਸਕੂਟਰੀ ਚਲਾਉਣ ਨੂੰ ਜੀ ਨਹੀਂ ਕਰਦਾ,
ਕਿਉਂ?
ਗੱਡੀ ਚਲਾਉਣ ਨੂੰ।
ਦੇਖ ਨਾ ਦਿਓ ਮੈਨੂੰ।
ਨਹੀਂ, ਐਵੇਂ ਕਿਵੇਂ ਡੇਗ ਦੋਗੇ? ਲਓ, ਹੁਣ ਮੈਂ ਬੈਠ ਗਈ, ਮੇਰੀ ਦਰਾਣੀ ਪਿੱਛੇ। ਇਹ ਪਹਿਲੀ ਵਾਰ ਮੇਰੇ ਪਿੱਛੇ ਬੈਠੀ ਆ।
ਮਾੜਾ ਜਿਹਾ ਤੂੰ ਅੱਗੇ ਹੋ ਮਾੜਾ ਜਿਹਾ।
ਇਹ ਮੇਰੇ ਪਹਿਲੀ ਵਾਰ ਮੇਰੇ ਪਿੱਛੇ ਬੈਠੀ ਆ।
ਨਾ ਨਾ, ਠੀਕ ਬੈਠੀ ਆ ਮੈਂ।
ਚੱਲ ਫਿਰ।
ਮੇਰੇ ਪਿੱਛੇ ਨਾ, ਮੈਂ ਕਿਹਾ ਮੈਂ ਪਹਿਲੀ ਵਾਰ ਬੈਠੀ ਆ ਨਾ, ਤੂੰ ਮੇਰੇ ਪਿੱਛੇ ਹੈ ਨਾ।
ਹਾਂ।
ਆਹ ਦੇਖੋ, ਡਰ ਤਾਂ ਲੱਗ ਰਿਹਾ?
ਲੱਗ ਰਿਹਾ।
ਲੈ, ਐ ਨਹੀਂ ਗੇਰਦੀ ਮੈਂ। ਤੇਲ ਬਸ ਬੈਟਰੀ ਵਾਲੀ ਤੇ ਡਰ ਮੈਨੂੰ ਵੀ ਲੱਗਦਾ, ਪਰ ਬਾਹਰ ਰੋਡ ਤੇ ਲੱਗਦਾ, ਤੇ ਦੂਜੀ ਤੇ ਨਹੀਂ ਲੱਗਦਾ, ਦੂਜੀ ਤਾਂ ਠੀਕ ਆ। ਆ ਦੇਖੋ, ਹੁਣ ਅਗਲੀ ਵਾਰ ਬਈ ਅਸੀਂ ਕਿਤੇ ਵੀ ਜਾਵਾਂਗੇ, ਇੱਕ ਵਾਰੀ ਕਿ ਸਕੂਟਰੀ ਤੇ ਜਾਵਾਂਗੇ।
ਹੈਲੋ। ਸਕੂਟਰੀ ਤੇ ਜਾਵਾਂਗੇ, ਕਿਸੇ ਦੀ ਮੰਗ ਲਾਂਗੇ ਅਸੀਂ।
ਹਾਂ, ਮੰਗ ਲਾਂਗੇ, ਮੰਗ ਕੇ ਅਸੀਂ ਖੁਦ ਜਾਵਾਂਗੇ ਦੋਨੇ ਜਾਣੀਆਂ, ਹਨਾ?
ਹੋਰ ਹੋਰ।
ਕਿਤੇ ਜਿਵੇਂ ਗੋਲ ਝਾੜੂਏ 'ਚ ਘੁੰਮ ਘੁੰਮ ਕੇ ਚੱਕਰ ਖਾ ਕੇ ਨਾ ਗਿਰ ਜਿਓ ਤੁਸੀਂ।
ਨਾ ਨਾ, ਐ ਨਹੀਂ ਹੁੰਦੇ।
ਨਾ ਨਾ ਨਾ, ਐ ਨਹੀਂ ਗਿਰਦੇ ਹੁੰਦੇ। ਰੋਡ ਪਰ ਤਾਂ ਮੈਂ ਜਮਾ ਨਹੀਂ ਡਰਦੀ ਹੈਗੀ, ਬਸ ਆ ਬੈਟਰੀ ਵਾਲੀ ਤੇ ਡਰ ਲੱਗਦਾ।
ਹਾਂ, ਇਹ ਬੈਟਰੀ ਵਾਲੀ ਹੈ।
ਬੈਟਰੀ ਵਾਲੀ ਆ ਇਹ। ਇਹ ਪਤਾ ਕੀ ਆ ਵੀ ਇਹ ਮਤਲਬ ਉਹ ਤਾਂ ਐ ਵੀ ਆਹ ਸਾਈਡ ਤੇ ਬਟਨ ਦੱਬ ਕੇ ਰੇਸ ਰੁਕ ਜਾਣੀ ਆ, ਹਨਾ? ਵੀ ਇਹ ਜਿਹੜੀ ਜੇ ਆਹ ਘੁਮਾਉਂਦੇ ਆ ਕਈ ਵਾਰ, ਰੇਸ ਆਪਣੇ ਆਪ ਹੀ ਛੱਡੀ ਜਾਂਦੀ ਹੈ।
ਹਾਂ ਹਾਂ। ਤਾਂ ਮੈਂ ਜਾਂਦੀ ਹੁੰਦੀ ਤਾਂ ਸਕੂਟਰੀ ਨਾਲ ਪੜ੍ਹਨ ਇੱਕ ਵਾਰ ਗਿਰ ਨਾ ਜਾਏ ਮੈਨੂੰ।
ਹਾਂ, ਇਹਨਾਂ ਦਾ ਆਪਣਾ ਚਾਰਜ ਕਿਤੇ ਰਿਸ਼ਤੇਦਾਰਾਂ ਦਾ ਚਾਰਜ ਵੀ ਨਾ
ਚਾਰਜਰ ਨਾ ਖਤਮ ਹੋ ਜਾਏ।
ਇਹਨਾਂ ਦੀ ਆਪਣੀ ਆ ਨਾ। ਚੱਲੀਏ ਇੱਕ ਵਾਰ
ਚਾਰਜਰ ਨਾ।
ਸਕੂਟਰੀ ਤੇ ਗੇੜੇ ਦੇ ਰਹੀ ਸੀ ਤੇ ਤੁਹਾਡੇ ਚਾਰਜ ਖਤਮ ਕਰਕੇ ਦਵਾਂ।
ਮੈਂ ਬਾਬਾ ਵੀ ਸੌਂ।
ਅਸੀਂ ਤਾਂ ਤੁਹਾਡੀ ਬੈਟਰੀ ਡਾਊਨ ਕਰਨ ਲੱਗੇ ਤੇ।
ਟੌਰ ਬਣ ਗਈ ਨਾ। ਝੂਟੇ ਲੈ ਕੇ ਦੇਖ। ਅੱਛਾ, ਚੱਲ ਹੋ ਕੇ ਦੇਖਦੇ ਆ।
ਚਲੋ, ਹਾਂ, ਬੰਦ ਕਰ।
ਰੋਕਤੀ। ਵਧੀਆ ਲੱਗੇ ਝੂਟੇ ਦੋਨਾਂ ਨੂੰ।
ਵਧੀਆ ਲੱਗੇ।
ਓਏ ਆ ਜਾ ਕਰਨ।
ਮੈਂ ਕਹਿੰਦਾ ਪੈਟਰੋਲ ਨਾਲ ਫਾਇਦਾ ਨਹੀਂ ਇਹਦਾ, ਇਹੀ ਜਿਹੀ ਲੈ ਲਓ ਹਨਾ।
ਔਰ ਡਰ ਲੱਗਦਾ ਥੋੜਾ ਜਿਹਾ, ਇਹ ਤੇ ਡਰ ਲੱਗਦਾ,
ਹਾਂ, ਇਹ ਤੋਂ ਡਰ ਲੱਗਦਾ।
ਨਾ ਇਹੋ ਜਿਹੀ ਨਾ, ਮੈਂ ਕਿਹਾ ਇਹੋ ਜਿਹੀ ਇਹੋ ਜਿਹੀ ਲੈ ਲਓ ਹਨਾ।
ਦੂਈ ਤੇ ਨੀ ਲੱਗਦਾ।
ਲੈ ਭਾਈ, ਉਹਨਾਂ ਵਾਲੀ ਵੀ ਚਾਰਜ ਵਾਲੀ ਆ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਸਵੇਰੇ ਸਵੇਰੇ ਪਕੌੜੇ ਬਣਾ ਲਏ, ਜਿਹਨੇ ਖਾਣੇ ਆ ਜਾਓ। ਕੜੀ ਵਾਸਤੇ ਬਣਾਏ ਆ।
ਔੜੇ ਬਣੇ ਪਏ ਨੇ।
ਹੈ ਕੜੀ ਖਾਣ ਨੂੰ ਨਹੀਂ ਬਣਾਏ, ਕੜੀ ਵਾਸਤੇ ਬਣਾਏ ਆ। ਗਰਮੀ ਬਹੁਤ ਪੈ ਰਹੀ ਹੈ, ਖਾਣ ਦਾ ਟਾਈਮ ਥੋੜੀ ਆ। ਅੱਜ ਬਣਾਈ ਹੈ ਕੜੀ, ਕੜੀ ਧਰ ਲਈ ਸਵੇਰੇ ਸਵੇਰੇ। ਪਕੌੜੇ ਤਾਂ ਮੈਂ ਬਣਾ ਚੁੱਕੀ ਆ ਸਾਰੇ, ਬਸ ਹੁਣ ਕੜੀ ਨੂੰ ਤੜਕਾ ਲਾ ਦਈਏ। ਇੰਨੇ 'ਚ ਗਰਮੀ ਆ ਗਈ। ਸਵੇਰੇ 5 ਮੈਂ ਉੱਠੀ ਤੀ 5:30, ਹਾਂ 5:30 ਦੀ ਲੱਗੀ ਹੋਈ ਆ ਵੀ 5:30 ਤੇ ਸਾਰਾ ਕੰਮ ਸਟਾਰਟ ਕਰਿਆ ਹੀ ਕਰਨਾ। ਪਕੌੜੇ ਆ ਦੇਖੋ ਇੰਨੇ ਕੁ ਬਣਾ ਲਏ, ਪਲੇਟ ਵਿੱਚ ਰੱਖ ਤੇ। ਕੋਈ ਭਾਂਡਾ ਹੈ ਨਹੀਂ ਤਾਂ ਫਿਰ ਮੈਂ ਪਲੇਟ ਪਈ ਸੀਗੀ, ਮੈਂ ਪਲੇਟ 'ਚ ਰੱਖ ਤੇ। ਹੁਣ ਆਹ ਵਿਹਲਾ ਕਰਕੇ ਬਸ ਆ ਕੌਲੇ 'ਚ ਵੀ ਨਹੀਂ ਆਉਣੇ ਹੈਗੇ। ਆਹ ਡੱਬੂ ਵਿਹਲਾ ਕਰਕੇ ਇਹਦੇ 'ਚ ਆ ਜਾਣਗੇ, ਇਹਦੇ 'ਚ ਪਾ ਕੇ ਰੱਖ ਦੂੰਗੀ ਢੱਕ ਕੇ। ਫਿਰ ਜਦ ਕੜੀ ਰਿੱਝ ਜੂਗੀ ਫਿਰ ਇਹ ਬਾਅਦ 'ਚ ਪਾਉਣੇ ਆ ਨਾ।
ਹੋਰ।
ਲਓ ਜੀ, ਅੱਗ ਬਾਲ ਕੇ ਹੁਣ ਫਟਾਫਟ ਕੜੀ ਨੂੰ ਤੜਕਾ ਲਾ ਦਈਏ। ਗਰਮੀ ਹੋ ਰਹੀ ਆ ਤੇ ਬਾਅਦ ਰੋਟੀ ਲਾਣੀ ਹੈ, ਧੁੱਪ ਆਉਣ ਵਾਲੀ ਆ। ਆਹੀ ਤੇਲ ਮੈਂ ਤੜਕੇ ਨੂੰ ਬਸ ਹੁਣ ਇਹਦੇ 'ਚ ਪਾਤਾ, ਕਿਉਂਕਿ ਗਰਮੇ ਪਿਆ ਏ। ਲਾਉਣਾ ਤਾਂ ਫਿਰ ਵੀ ਤੇਲ ਦਾ ਹੀ ਤੜਕਾ, ਤਾਂ ਨਾਲੇ ਗਰਮ ਪਿਆ ਏ, ਬਸ ਇਸੇ 'ਚ ਤੜਕਾ ਲਾ ਦੇਣਾ। ਗਰਮੀ ਬਹੁਤ ਹੋ ਰਹੀ ਹੈ ਹਨਾ।
ਹੋਰ।
ਬਸ ਫਿਰ ਇਹ ਤੇ ਬਾਅਦ ਲਾ ਕੇ ਸਭ ਤੋਂ ਪਹਿਲਾਂ ਮੈਂ ਆਹ ਸਾਰਾ ਵਿਹੜਾ ਸੁੰਬ ਲੂੰਗੀ ਆਹ ਕਰਕੇ ਤੜਕਾ ਲਾ ਕੇ। ਉਹ ਸੱਚ ਜੀਰਾ ਲਿਆਉਣਾ ਭੁੱਲ ਗਈ,
ਵਿੱਚ ਰਹਿ ਗਏ ਅੱਧੇ ਇਕੱਠੇ ਦਾ ਕੌਲੀ ਦੇ।
ਜੀਰਾ ਲਿਆਉਣਾ ਭੁੱਲ ਗਈ ਹਨਾ। ਚੱਲ ਕੋਈ ਨਾ, ਧਨੀਆ ਪਾਤਾ ਸਾਬਤਾ। ਅੱਧਾ ਪਕੌੜਾ ਅੱਧਾ ਮੈਂ ਖਾ ਲਿਆ, ਅੱਧਾ ਪਕੌੜਾ ਰਹਿ ਗਿਆ, ਕਿਉਂਕਿ ਪਿਆਜ਼ ਦੇ ਪਕੌੜੇ ਦੇਖ ਕੇ ਰੁਕਿਆ ਨਹੀਂ ਜਾਂਦਾ। ਲਿਓ ਵੋਟਾਂ ਦੇ ਨਿਸ਼ਾਨ, ਵੋਟਾਂ ਦੇ ਨਿਸ਼ਾਨ।
ਹੂੰ। ਹਾਂ।
ਲਓ ਜੀ, ਮੈਸਾਂ ਨੂੰ ਪਾਣੀ ਪਿਲਾਉਣ ਦਾ ਟਾਈਮ ਹੋ ਗਿਆ। ਤੇ ਉੱਧਰ ਜਿਹੜੇ ਸਾਰੇ ਪੱਲੜ ਜੇ ਪਟੇ ਪੁਰਾਣੇ ਤੇ ਸਾਰੇ ਤਾਰ ਤੇ ਹਨਾ।
ਪਤਲੀ ਹੈ ਮੇਰੀ
ਗਰਮੀ ਬਹੁਤ ਹੈ, ਪਤਲੀ ਮੇਰੀ ਵੀ ਪਤਲੀ ਹੈ, ਪਰ ਗਰਮੀ ਆ ਰਹੀ ਹੈ ਬਹੁਤ ਜ਼ਿਆਦਾ।
ਗਰਮੀ।
ਸੂਰਜ ਸਾਹਮਣੇ ਦਿਖ ਰਿਹਾ ਮੇਰੀ ਅੱਖਾਂ ਦੇ। ਚਲ ਹੁਣ ਸੂਰਜ ਕਾਹਨੂੰ ਦਿਖਾਣਾ ਨਾ, ਨਹੀਂ ਤਾਂ ਫਿਰ ਦੇਖਣ ਵਾਲਿਆਂ ਨੂੰ ਵੀ ਗਰਮੀ ਚੜ ਜੂਗੀ।
ਸੂਰਜ ਨੂੰ ਦੇਖ ਕੇ।
ਹੋਰ ਕਿਉਂਕਿ ਮੈਂ ਤਾਂ ਭਿੱਜ ਰਹੀ ਹਾਂ, ਮੇਰੇ ਸਾਹਮਣੇ ਬੈਠੀ ਸਾਹਮਣੇ ਅੱਗ ਪੈ ਰਹੀ ਹੈ।
ਸੂਰਜ ਤਾਂ ਆਪਣੀ ਡਿਊਟੀ ਤੇ ਆ ਜਾਂਦਾ ਏ ਸਵੇਰੇ ਹੀ।
ਸੂਰਜ ਦੀ ਦੇਖ ਲੈ ਡਿਊਟੀ ਪੱਕੀ ਆ ਵੀ ਇਸ ਟਾਈਮ ਉਹਨੇ ਆਏ ਜਾਣਾ ਹਨਾ।
ਸਿਆਲ ਚ ਨਹੀਂ ਆਉਂਦਾ।
ਆਪਾਂ ਉੱਠਣੇ 'ਚ ਛੇਤੀ ਲੇਟ ਹੋ ਜਾਂਦੇ ਆ, ਆਪਣਾ ਟਾਈਮ ਟੱਪ ਜਾਂਦਾ ਹੈ, ਪਰ ਸੂਰਜ ਦਾ ਨਹੀਂ ਟੱਪਦਾ ਹੈਗਾ। ਐ ਨਹੀਂ ਵੀ ਥੋੜੀ ਜਿਹੀ ਲੇਟ ਚੜ੍ਹਦਾ।
ਹਾਲੇ 7 ਵਜੇ ਨਾਲੇ।
ਹੋਰ
ਫੇਰ ਵੀ ਚੁੱਲ੍ਹੇ ਤੇ ਸਾਡੇ ਚੜ੍ਹਦੀ ਧੁੱਪ ਆਉਂਦੀ ਹੈ ਨਾ ਉਹਦੇ ਫਿਰ।
ਚੜ੍ਹਦੀ ਧੁੱਪ ਆਉਂਦੀ ਹੈ, ਸਾਜਰੇ ਹੀ ਚੜ੍ਹ ਕੇ ਖੜਾ ਹੋ ਜਾਂਦਾ ਹੈ।
ਵੀ ਥੋੜੀ ਜਿਹੀ ਲੇਟ ਆ ਜਾਇਆ ਕਰ, 9 ਕੁ ਵਜੇ ਆ ਜਾਇਆ ਕਰੇ ਤਾਂ ਵਧੀਆ ਨਾ, ਸਿਆਲ ਚ ਲੁਕ ਜਾਂਦਾ ਹੈ।
ਸਿਆਲ ਚ ਲੁਕ ਜਾਂਦਾ। ਸਿਆਲ ਚ ਦੇਖੀ ਜਾਂਦੇ ਆ ਕਦ ਆਊਗਾ, ਕਦ ਆਊਗਾ, ਕਦ ਆਊਗਾ।
ਜਦ ਲੱਭਦੇ ਫਿਰਦੇ ਆ ਫਿਰ ਉਹ ਨਹੀਂ ਦਿਖਦਾ।
ਆਹੋ।
ਚਲੋ ਹੁਣ ਰੋਟੀ ਲਾ ਲਈਏ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਬਾਕੀ ਅੱਜ ਅਸੀਂ ਛੋਟਾ ਜਿਹਾ ਚੈਲੰਜ ਕਰਾਂਗੇ ਕੜੀ ਚੌਲ ਦਾ, ਜ਼ਰੂਰ ਦੇਖਿਓ ਪਲੀਜ਼, ਜ਼ਰੂਰ ਦੇਖਿਓ। ਹੁਣ ਅਸੀਂ ਚੈਲੰਜ, ਹੁਣ ਅਸੀਂ
ਉਵੇਂ ਨਹੀਂ ਕਰਦੇ ਜਿਵੇਂ ਉਦਣ ਕਰਿਆ ਤਾਂ ਫਟਾਫਟ ਸਪੀਡ ਨਾਲ,
ਵੀ ਫਟਾਫਟ, ਕੋਈ ਸਪੀਡ ਵਾਲਾ ਨਹੀਂ ਹੈ ਵੀ 1 ਮਿੰਟ ਦਾ 2 ਮਿੰਟ ਦਾ, ਹਾਂ ਆਰਾਮ ਨਾਲ ਖਾਵਾਂਗੇ ਵੀ 5-6 ਮਿੰਟ ਦਾ ਤਾਂ ਹੋਊਗਾ, 6-7 ਮਿੰਟ ਦਾ ਵੀ।
ਵੀ ਜਿਹੜਾ ਸਿਹਤ ਖਰਾਬ ਹੋ ਜੇ ਹਨਾ। ਵੀ ਪਲੇਟ 'ਚ ਪਾ ਲਾਂਗੇ ਉਹ 5-6 ਮਿੰਟ 'ਚ ਵੀ ਜਿਹੜੇ ਜਿਨ੍ਹਾਂ ਨੇ ਵੀ ਚੱਲ ਪਹਿਲਾਂ ਖਾ ਲਿਆ ਹਨਾ।
ਹਾਂ ਵੀ ਖਾਣ ਦਾ, ਹਾਂ ਵੀ ਉਹ ਹੋਵੇ ਵੀ ਮਤਲਬ ਵੀ ਖਾਣ ਦੀ ਵੀਡੀਓ ਬਣਾਵਾਂਗੇ, ਈਟਿੰਗ, ਜਿਵੇਂ ਈਟਿੰਗ ਕਰੇ ਕਰਦੇ ਖਾਂਦੇ ਹੁੰਦੇ ਨੇ, ਪਰ ਸਾਡੀ ਆਵਾਜ਼ ਨਹੀਂ ਆਊਗੀ।
ਈਟਿੰਗ ਕਰਦੇ ਹਾਂ, ਫੂਡ ਖਾਂਦੇ ਨੇ ਹਾਂ। ਉਹਨਾਂ ਕੋਲ ਦੂਜੇ ਵਧੀਆ ਮਾਈਕ ਹੁੰਦੇ ਨੇ ਨਾ।
ਹਾਂ ਉਹ ਕਿੰਨੀ ਆਵਾਜ਼ ਕਰਦੇ ਨੇ ਹਨਾ।
ਹੋਰ
ਅੱਜ ਅਸੀਂ ਉਹ ਵਾਲਾ ਚੈਲੰਜ ਕਰਾਂਗੇ ਵੀ ਖਾਂਦੇ ਹੋਏ ਦਿਖਾਵਾਂਗੇ ਤੁਹਾਨੂੰ।
ਖਾਂਦੇ ਹੋਏ ਦਿਖਾਵਾਂਗੇ ਫਟਾਫਟ ਖਾਣਾ।
ਲੋ ਜੀ, ਬਾਹਰ ਵਾਲਾ ਸਾਰਾ ਕੰਮ ਗਿਆ ਨਿਬੜ। ਗਰਮੀ ਇੰਨੀ ਜ਼ਿਆਦਾ ਹੋ ਗਈ, ਮੈਂ ਨਾ ਰੜਕਾ ਫੇਰਦੀ ਫੇਰਦੀ ਪਹਿਲਾਂ ਰੋਟੀ ਲਾਈ ਆ, ਬਾਅਦ ਚ ਰੜਕਾ ਫੇਰਿਆ, ਇੰਨੀ ਭਿੱਜ ਗਈ ਇੰਨੀ ਜ਼ਿਆਦਾ, ਸਾਰੀ ਪਸੀਨਾ ਪਸੀਨਾ ਹੋ ਗਈ। ਇੱਕ ਯੂਵੀ ਇੱਧਰ ਟੀਵੀ ਦੇਖ ਰਿਹਾ, ਯੂਵੀ ਅੱਜ ਜਾਊਗਾ 10:30 ਟਿਊਸ਼ਨ ਤੇ, ਕਿਉਂਕਿ ਇਹਦਾ ਸਮਰ ਕੈਂਪ ਲਾਈ ਕਰੂਗੀ ਹੁਣ ਟਿਊਸ਼ਨ ਵਾਲੀ ਮੈਡਮ। ਜਿੰਨੇ ਵੀ ਉਹਦੇ ਟਿਊਸ਼ਨ ਤੇ ਬੱਚੇ ਲੱਗੇ ਹੋਏ ਨੇ ਸਾਰੇ ਮਤਲਬ ਉਹ ਕਰਨਗੇ ਵੀ ਸਮਰ ਕੈਂਪ ਲਾਉਣਗੇ ਜੀ, ਜਿਹੜਾ ਜਿਹੜਾ ਵੀ ਲਵਾ ਸਕਦਾ ਉਹਦੇ ਫਿਰ ਐਵੇਂ ਹੁੰਦਾ ਵੀ ਐਕਸਟਰਾ ਫੀਸ ਵੀ ਲੈਂਦੇ ਨੇ, ਤਾਂ ਕਰਕੇ ਇਹਦੇ ਟਿਊਸ਼ਨ ਤੇ ਲੱਗੂਗਾ ਸਮਰ ਕੈਂਪ। ਛੁੱਟੀਆਂ 10:30 ਤੋਂ ਲੈ ਕੇ 12:30 ਵਜੇ ਤੱਕ। ਫਿਰ ਉਹਦੇ ਵਿੱਚ ਜਿਹੜਾ ਛੋਟੇ ਬੱਚਿਆਂ ਨੂੰ ਮਤਲਬ ਕੁਕਿੰਗ, ਡਾਂਸ ਸਾਰਾ ਕੁਛ ਮਤਲਬ ਸਿਖਾਉਂਦੇ ਨੇ। ਤੇ ਇੱਧਰ ਬਣ ਗਈ ਆਪਣੀ ਕੜੀ, ਕੜੀ ਬਣ ਗਈ ਆਪਣੀ ਤਿਆਰ, ਆਪਾਂ ਅੰਦਰ ਚੱਕ ਲਿਆ ਏ। ਆ ਦੇਖੋ ਕੜੀ ਬਹੁਤ ਸੋਹਣੀ ਬਣੀ ਆ, ਬਹੁਤ ਸਵਾਦ ਬਣੀ ਆ। ਸੌਰੀ, ਸਵਾਦ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੈਂ ਖਾ ਚੁੱਕੀ ਹਾਂ। ਇਹ ਤਾਂ ਤੁਹਾਨੂੰ ਪਤਾ ਹੀ ਹੈ ਨਾ, ਜਿਹੜੇ ਮੇਰੇ ਸਬਸਕ੍ਰਾਈਬਰਸ ਹੈ ਪੁਰਾਣੇ, ਵੀ ਮੈਂ ਹਰ ਚੀਜ਼ ਟੇਸਟ ਜਦੇ ਕਰ ਲੈਂਦੀ ਹਾਂ। ਹੁਣ ਝਾੜੂ ਪੋਚਾ ਰਹਿ ਗਿਆ ਤੇ ਝਾੜੂ ਪੋਚਾ ਲਾਈਏ, ਕਿਉਂਕਿ ਜਦ ਕੰਮ ਨਿਬੜੂਗਾ ਸੁੱਖ ਦਾ ਸਾਹ ਵੀ ਜਦੇ ਆਊਗਾ, ਕਿਉਂਕਿ ਉਹ ਤੋਂ ਪਹਿਲਾਂ ਤਾਂ ਸੁੱਖ ਦਾ ਸਾਹ ਵੀ ਨਹੀਂ ਆਉਂਦਾ, ਕਿਉਂਕਿ ਗਰਮੀ ਦਾ ਮੌਸਮ ਹੈ, ਗਰਮੀ ਹੋਵੇ ਠੰਡ ਹੋਵੇ, ਜਦ ਸਾਰਾ ਕੰਮ ਨਿਬੜ ਜਾਂਦਾ ਨਾ ਸੁੱਖ ਦਾ ਸਾਹ ਜਦੇ ਆਉਂਦਾ, ਕਿਉਂਕਿ ਫਿਰ ਆਰਾਮ ਨਾਲ ਪੈ ਜਾਣਾ ਸਾਰਾ ਦੁਪਹਿਰਾ। ਲੋ ਜੀ, ਹੁਣ ਮੈਂ ਦੇਣ ਲੱਗੀ ਹਾਂ ਰੋਟੀ, ਤੇ ਚੌਲ ਹਜੇ ਧਰੇ ਹੋਏ ਆ, ਚੈਲੰਜ ਸਾਡਾ ਪਿਆ ਏ। ਦੇਖੋ ਚੌਲ ਹਜੇ ਬਣ ਰਹੇ ਆ, ਤਾਂ ਕਰਕੇ ਅਸੀਂ ਚੈਲੰਜ ਬਾਅਦ ਚ ਕਰਾਂਗੇ, ਪਹਿਲਾਂ ਫਿਰ ਰੋਟੀ ਦੇ ਲਈਏ। 9:30 ਦਾ ਟਾਈਮ ਹੋ ਗਿਆ। ਬਸ ਯੂਵੀ ਨੂੰ ਵੀ ਦੇ ਕੇ, ਸਭ ਤੋਂ ਪਹਿਲਾਂ ਯੂਵੀ ਨੂੰ ਚੌਲ ਦੇ ਦਊਂਗੀ ਜਦ ਬਣ ਜਾਣਗੇ। ਹਜੇ ਤਾਂ ਫਿਲਹਾਲ ਬੀਬੀ ਨੂੰ ਰੋਟੀ ਦੇ ਕੇ ਪਹਿਲਾਂ ਪਹਿਲਾਂ ਰੋਟੀ ਖਾਣੇ ਵਾਲੇ ਰੋਟੀ ਖਾ ਲਓ, ਕਿਉਂਕਿ ਜਿਨ੍ਹਾਂ ਨੇ ਚੌਲ ਖਾਣੇ ਆ ਤਾਂ ਚੌਲ ਬਾਅਦ ਚ ਖਾਣੇ ਆ ਨਾ।
ਹੋਰ।
ਉਹ ਵਾਹਿਗੁਰੂ। ਆਗੂ ਨੇ ਵੀ ਖਾ ਲਈ ਰੋਟੀ, ਬੀਬੀ ਨੂੰ ਦੇ ਦਾਂ ਹੁਣ ਫਟਾਫਟ। ਕਮੈਂਟ ਆਇਆ ਸੀਗਾ ਵੀ ਬੀਬੀ ਨਾਲ ਗੱਲ ਕਰਾਓ, ਕਰ ਲਓ ਬੀਬੀ ਨਾਲ ਗੱਲ। ਲੈ ਬੀਬੀ। ਬਸ ਹੁਣ ਚੌਲ ਬਣਨ ਸਾਰ ਸਾਡੇ ਚੈਲੰਜਿੰਗ ਸ਼ੁਰੂ ਹੋ ਜਾਣੀ। ਇਹ ਇੱਕ ਚੈਲੰਜ ਨਹੀਂ ਹੋਊਗਾ, ਬਸ 4-5 ਮਿੰਟ ਦੀ ਇੱਕ ਵੀਡੀਓ ਹੋਊਗੀ। ਲਓ, ਚੌਲ ਆਪਣੇ ਬਣ ਗਏ ਤੇ ਆਹ ਹੁਣ ਜਿਹੜਾ ਜਾਲੀ ਵਾਲਾ ਭਾਂਡਾ ਹੈ ਨਾ, ਇਹ ਚੌਲਾਂ ਲਈ ਹੈ।
ਸਮੇਟ ਤਾ।
ਕੀ?
ਚੌਲ ਸਮੇਟ ਤੇ।
ਨਾ, ਬਣ ਗਏ ਬਸ ਚੌਲ।
ਆਹੋ, ਕਹਿਣ ਦਾ ਮਤਲਬ ਹੈ ਵੀ ਵਿਹਲਾ ਕਰਤਾ ਇਹ।
ਵਿਹਲਾ ਕਰਤਾ, ਚੌਲ ਬਣ ਗਏ, ਬਸ ਚੌਲ ਕੱਢ ਲਈਏ ਹੁਣ।
ਚੌਲ ਤਾਂ ਬਹੁਤ ਵਧੀਆ ਬਣੇ ਨੇ। ਇਹ ਜੀਰੇ ਦੇ ਚੌਲ ਸਵਾਦ ਲੱਗਦੇ ਨੇ ਨਾ।
ਬਾਸਮਤੀ ਚੌਲ ਨੇ ਇਹ ਸਾਡੇ ਨਾ, ਬਾਸਮਤੀ ਚੌਲ ਹੈ। ਹੁਣ ਕਮੈਂਟ ਕਰਕੇ ਐਵੇਂ ਨਾ ਪੁੱਛੋ, ਕਿਉਂਕਿ ਇੱਕ ਭੈਣ ਸੀਗੀ ਜਿਹੜੀ ਬਾਰ-ਬਾਰ ਕਮੈਂਟ ਕਰਕੇ ਪੁੱਛਦੀ ਸੀਗੀ ਵੀ ਕਿਹੜੇ ਸੀਗੇ ਬਾਸਮਤੀ, ਕਿਹੜੇ ਸੀਗੇ, ਕਿਹੜੇ ਦੱਸੇ ਤੇ ਮੈਂ ਤਾਂ ਭੁੱਲ ਗਈ।
1509।
15 ਨੂੰ, 15 ਨੂੰ ਨਹੀਂ।
1509।
ਨਹੀਂ, ਹੋਰ ਤੇ ਹਾਂ, 11 21 ਸੀਗੇ, 11 21 ਤੇ ਹਾਂ।
ਹੋਰ 11 21, 11 21।
ਬਹੁਤ ਸੋਹਣੀ ਬਾਸਮਤੀ ਹੈ, 11 21 ਹੈ। ਤੇ ਸ਼ੱਕਰ ਵੀ ਇੱਧਰ ਸਾਡੀ ਆ ਗਈ, ਜਿਹੜੀ ਅਸੀਂ ਚੈਲੰਜ 'ਚ ਰੱਖਾਂਗੇ। ਪਹਿਲਾਂ ਯੂਵੀ ਨੂੰ ਦੇ ਦਾਂ, ਫਿਰ ਸਾਡਾ ਚੈਲੰਜ ਸਟਾਰਟ। ਜੀ, ਚੈਲੰਜ ਹੋ ਗਿਆ ਸਾਡਾ ਕੈਂਸਲ, ਕਿਉਂਕਿ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ। ਇੱਕੋ ਲੱਤ ਨਾ ਵੀ ਮਤਲਬ ਕੋਈ ਆ ਗਿਆ, ਉਹਦੇ ਕੋਲ ਰਿਸ਼ਤੇਦਾਰ ਆ ਗਿਆ, ਤਾਂ ਕਰਕੇ ਉਹਨਾਂ ਕੋਲ ਬੈਠਣਾ ਪੈ ਗਿਆ। ਹੁਣ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂ, ਅਸੀਂ ਲੇਟ ਹੋ ਜਾਂਗੇ। ਅਗਲੀ ਵਾਰ ਹੁਣ ਚੈਲੰਜ ਜ਼ਰੂਰ ਕਰਾਂਗੇ, ਜਦ ਸ਼ਾਇਦ ਦੇਖਦੇ ਹਾਂ ਵੀ ਇਹ ਤੋਂ ਬਾਅਦ ਕਿਸੇ ਦਾ ਆਲੂ ਦੇ ਪਰੌਂਠੇ ਜਾਂ ਕਿਸੇ ਹੋਰ ਦਾ ਕਰਾਂਗੇ। ਮੈਂ ਸਵੇਰ ਦੀ ਕਰ ਰਹੀ ਹਾਂ ਚੈਲੰਜ, ਚੈਲੰਜ, ਚੈਲੰਜ। ਬਈ ਸਾਨੂੰ ਮਾਫ ਕਰਿਓ, ਅੱਜ ਸਾਡੇ ਤੋਂ ਚੈਲੰਜ ਨਹੀਂ ਹੋਣਾ, ਬਟ ਹਾਂ, ਹੁਣ ਖਾਣਾ ਜ਼ਰੂਰ ਖਾਵਾਂਗੇ। ਲਓ ਜੀ, ਹੁਣ ਖਾ ਲਈਏ ਬਈ ਰਾਈਸ, ਚੌਲ।
ਅੰਗਰੇਜ਼ੀ ਚ ਰਾਈਸ।
ਅੰਗਰੇਜ਼ੀ ਚ ਕਹਿੰਦੇ ਨੇ ਰਾਈਸ।
ਕੜੀ ਨੂੰ ਕੀ ਕਹਿੰਦੇ ਆ?
ਕੜੀ ਨੂੰ ਕਹਿੰਦੇ ਆ ਕਰੀ।
ਕਰੀ।
ਕਰੀ, ਕਰੀ ਕਹਿੰਦੇ ਆ ਕੜੀ ਨੂੰ।
ਕਰੀ, ਹਾਂ। ਪਕੌੜੇ ਪਕੌੜੇ।
ਅੱਜ ਕੌਲਾ ਕੋਈ ਬਚਿਆ ਨਹੀਂ, ਨਹੀਂ ਮੈਂ ਕੜੀ ਕੌਲੇ ਚ ਪਾਉਂਦੀ ਹੁੰਦੀ ਆ।
ਅਸੀਂ ਕੌਲੇ ਵਾਲੇ ਆ।
ਅਸੀਂ ਕੌਲੇ ਵਾਲੇ ਆ, ਬਾਰ-ਬਾਰ ਖਾਣੇ ਵਾਲੇ ਆ, ਫਿਰ ਕੌਲੇ ਹੀ ਰੱਖ ਲੈਂਦੇ ਹੁੰਦੇ ਆ।
ਸਹੀ ਗੱਲ। ਕੜੀ ਚੌਲ ਸਾਰਿਆਂ ਦੇ ਫੇਵਰੇਟ ਨੇ।
ਕੜੀ ਚੌਲ, ਹਾਂ। ਜੇ ਕੋਈ ਵੀ ਮਤਲਬ ਫਿੱਕੇ ਚੌਲਾਂ ਨਾਲ ਕੋਈ ਸਬਜ਼ੀ ਹੁੰਦੀ ਹੈ, ਫਿਰ ਸਾਡੇ ਕੌਲੇ ਹੀ ਚੱਲਦੇ ਨੇ ਬਾਰ-ਬਾਰ ਪਾਉਣ ਨਾਲੋਂ ਹਨਾ।
ਸਹੀ ਗੱਲ ਆ। ਕੁਛ ਆਪਾਂ ਚੌਲ ਜ਼ਿਆਦਾ ਖਾਂਦੇ ਆ।
ਆਪਾਂ ਚੌਲ ਜ਼ਿਆਦਾ ਖਾਂਦੇ ਹਾਂ, ਸਹੀ ਗੱਲ।
ਫਿਰ ਅੱਧੇ ਕਹਿੰਦੇ ਆ ਵੀ ਸਾਨੂੰ ਵੀ ਸਾਡੇ ਤੁਹਾਡੇ ਚੌਲ ਬਣਦੇ ਨੇ, ਫਿਰ ਰੋਟੀ ਬਿਨਾਂ ਸਬਰ ਕੀ। ਸਾਡੇ ਤਾਂ ਇਕੱਲੇ ਚੌਲ ਹੀ ਖਾ ਲੈਂਦੇ ਆ, ਰੋਟੀ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ, ਰੋਟੀ ਬਣਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਜੇ ਕਈ ਵਾਰ ਘੱਟ ਹੁੰਦੇ ਆ ਤਾਂ ਅਸੀਂ ਮੇਨ ਮੇਨ ਖਾ ਲੈਂਦੇ ਹਾਂ, ਬਾਕੀਆਂ ਨੂੰ ਰੋਟੀ ਦੇ ਦਿੰਦੇ ਹਾਂ। ਲਓ ਜੀ, ਹੁਣ ਅਸੀਂ ਖਾਣ ਲੱਗੇ ਜੀ ਕੜੀ ਚੌਲ ਜੂਵੀ ਰਾਜਾ, ਮੜੀ ਜਿਹੀ ਆਵਾਜ਼ ਬੰਦ ਕਰ ਦੇ। ਜੂਵੀ ਰਾਜਾ ਚੌਲ ਖਾ ਰਿਹਾ ਏ। ਸਾਰੀ ਕੜੀ ਪਕੌੜਾ ਨਾ ਮੂਹਰੇ ਚਮਚਾ ਲਾ ਕੇ ਫਿਰ ਕੜੀ ਸਿੱਟੀ ਇਹਨੇ ਚੌਲਾਂ ਤੇ। ਮੈਨੂੰ ਦੇਖ ਰਹੀ ਤੀ। ਇਹ ਨਾ ਪਕੌੜੇ ਨਹੀਂ ਖਾਂਦਾ ਹੈਗਾ। ਮੈਂ ਇੱਕ ਪਕੌੜਾ ਇਹਨੂੰ ਜਾਣ ਕੇ ਪਾ ਦਿੰਦੀ ਹਾਂ। ਜਿਹੜਾ ਸਬਜ਼ੀ, ਜੇ ਪਨੀਰ ਵਾਲੀ ਸਬਜ਼ੀ ਹੋਵੇ ਤਾਂ ਇਹ ਪਨੀਰ ਨਹੀਂ ਖਾਂਦਾ। ਬਸ ਪਨੀਰ ਜੇ ਇੱਕ ਟੁਕੜੀ ਵੀ ਪਨੀਰ ਦੀ ਰੱਖਦੇ ਨਾ, ਉਹ ਵੀ ਮੁੜ ਕੇ ਆਊਗੀ। ਮੈਂ ਜਾਣ ਕੇ ਦਿੰਦੀ ਹੁੰਦੀ ਹਾਂ ਵੀ ਖਾ ਲਵੇ, ਖਾਂਦਾ ਹੁੰਦਾ ਨਹੀਂ ਹੈਗਾ ਇਹ। ਲਿਆਓ ਜੀ, ਅਸੀਂ ਵੀ ਖਾ ਲਈਏ ਹੁਣ ਦਰਾਨੀ ਦੇਵਰਾਨੀ ਜੇਠਾਨੀ ਚੌਲ। ਚੈਲੰਜ ਹੋਇਆ ਨਹੀਂ, ਸਾਨੂੰ ਵੀ ਬਹੁਤ ਅਫਸੋਸ ਹੋਇਆ ਚੈਲੰਜ, ਕਿਉਂਕਿ ਵੀਡੀਓ ਹੁਣ ਵੀ ਬਣ ਰਹੀ ਹੈ, ਇਹ ਚੱਕਰ ਨਹੀਂ ਹੈਗਾ ਵੀ ਬਣ ਨਹੀਂ ਰਹੀ, ਪਰ ਨਾ ਰਿਸ਼ਤੇਦਾਰ ਆਏ ਹੋਏ ਨੇ, ਡਰਾਇੰਗ ਰੂਮ 'ਚ ਬੈਠੇ ਆ। ਸਾਡਾ ਚੈਲੰਜ ਹੋਣਾ ਤੇ ਡਰਾਇੰਗ ਰੂਮ 'ਚ। ਜਦੋਂ ਦੇਖ ਲੈ, ਯੂਵੀ ਖਾ ਰਿਹਾ ਤਾਂ ਇਹਦੇ ਨਾਲ ਆਰਾਮ ਨਾਲ ਖਾ ਰਿਹਾ ਤਾਂ ਸਮੀ ਨੇ ਢੂਹੀ 'ਚ ਥੱਪੜ ਮਾਰਿਆ ਤਾਂ, ਕਹਿੰਦਾ ਮੇਰੇ ਮੂੰਹ 'ਚ ਪਾ ਫੁਲਕੀ।
ਹਾਂ, ਹੌਲੀ ਹੌਲੀ ਲੱਗ ਜੂਗਾ, ਲੱਗ ਜੂਗਾ।
ਹੌਲੀ ਹੌਲੀ ਲੱਗ ਜੂਗਾ, ਉਹ ਵਿੱਚ ਛੋਟਾ ਹੈ।
ਠੀਕ ਹੋ ਰਿਹਾ ਨਾ ਹੁਣ।
ਹਾਂ,
Challenge starts now. 1, 2.
ਅਸੀਂ ਚੈਲੰਜ ਕਰ ਨਹੀਂ ਰਹੇ, ਅਸੀਂ ਕੈਨਸਲ ਕਰਤਾ।
ਅਸੀਂ ਕੋਈ ਚੈਲੰਜ ਨਹੀਂ ਹੋਇਆ ਅਸੀਂ, ਕਿਉਂਕਿ ਅਸੀਂ ਫੁੱਲ ਨਜ਼ਾਰੇ ਲੈ ਰਹੇ ਹਾਂ ਕੜੀ ਚੌਲ ਦੇ ਹੌਲੀ ਹੌਲੀ।
ਆ ਦੇਖੋ।
ਬਾਅਦ ਚ ਫਿਰ ਅਸੀਂ ਹੱਥਾਂ ਨਾਲ ਚੱਲਣਾ ਤਾਂ।
ਸਵਾਦ ਬਹੁਤ ਬਣੀ ਆ, ਸਵਾਦ ਬਹੁਤ ਬਣੀ ਆ, ਹਨਾ?
ਹਾਂ, ਪਕੌੜੇ ਵਾਲੀ ਕੜੀ ਤਾਂ ਵੈਸੇ ਵੀ ਬਹੁਤ ਪਸੰਦ ਆ।
ਖੱਟੀ ਖੱਟੀ ਕੜੀ ਵਿੱਚ ਪਕੌੜੇ ਹੋਣ ਖਾਸੇ ਸਾਰੇ।
मैंने तेरे को कहा था ना मुझे भी अकेडमी ज्वाइन करनी है।
ਖਾਈ ਜਾਓ, ਖਾਈ ਜਾਓ।
मैंने अपने घर वालों से बात की है, मैं भी अब अकेडमी ज्वाइन कर रहा हूँ।
ਖਾਈ ਜਾਓ, ਖਾਈ ਜਾਓ। ਅਗਲੀ ਵਾਰ ਨੈਕਸਟ ਟਾਈਮ ਤੁਹਾਨੂੰ ਜ਼ਰੂਰ ਚੈਲੰਜ ਕਰਾਂਗੇ।
अरे सही है यार, फिर तो दोनों भाई एक साथ अकेडमी चलेंगे ना।
ਅੱਜ ਸਾਡਾ
<laughs> अरे नहीं भाई, मैं तेरे साथ क्यों अकेडमी जाऊंगा यार,
ਨਾਲੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਅਸੀਂ ਚੈਲੰਜ ਕਰੀਏ ਕਿ ਨਾ, ਹਨਾ?
ਹਾਂ ਕਿ ਨਾ ਕਰੀਏ,
मैंने तो टेनिस अकेडमी ज्वाइन की है।
ਕਿਉਂਕਿ ਜਦ ਅਸੀਂ ਪਹਿਲੀ ਵਾਰ ਕਰਿਆ ਤਾਂ ਸਾਨੂੰ ਕਮੈਂਟ ਆਏ ਤੇ ਵੀ ਤੁਹਾਡੀ ਹੈਲਥ ਨਾ ਖਰਾਬ ਹੋ ਜੇ,
टेनिस अकेडमी? हाँ, टेनिस अकेडमी।
ਐ ਨਾ ਹੋ ਜੇ। ਪਰ ਆ
ਐ ਨਾ ਹੋ ਜੇ।
बेटा टेनिस और पैडल, लेडीज खेलती है टेनिस, अब लेडीज वाले गेम खेलेगा तू?
ਅਸੀਂ ਫਿਰ ਜੰਕ ਫੂਡ ਨਾ ਉਹ ਕਰਤਾ ਵੀ ਅਸੀਂ ਹੋਰ ਕੋਈ ਜੰਕ ਫੂਡ ਖਾ ਕੇ
अबे मुझे तो लगा ही ना बेटा,
ਹਾਂ, ਅਸੀਂ ਹੁਣ ਘਰ ਦੀਆਂ ਜਿਹੜੀਆਂ ਚੀਜ਼ਾਂ ਨੇ,
ਚੈਲੰਜ ਕਰਨਾ।
है कुछ, इसलिए तूने
ਹਾਂ,
ਵੀ ਪਤਾ ਨਹੀਂ ਪਰੌਂਠਿਆਂ ਦਾ ਹੋ ਗਿਆ, ਕਦੇ
लेडीज वाला गेम सिलेक्ट करा है। अगर तू मान
ਕੜੀ ਚੌਲ ਹੋ ਗਿਆ, ਰਾਜਮਾ ਚੌਲ ਹੋ
ਰਾਜਮਾ ਚੌਲ ਹੋ ਗਏ,
लेता ना तो तू लेजेंडरी गेम खेलता, जैसे मैं खेल रहा हूँ क्रिकेट।
ਗਏ, ਛੋਲੇ ਚੌਲ ਹੋ ਗਏ ਜਾਂ ਕੁਝ ਹੋਰ ਹੋ ਗਿਆ, ਹਨਾ।
भाई वो लड़की खेलती है, तू ना
ਕੁਛ ਵੀ ਘਰ ਦਾ ਸਮਾਨ ਹੋ ਗਿਆ,
ਬਸ ਘਰ ਦਾ ਹੀ ਸਮਾਨ ਹੋਊਗਾ ਵੀ ਅਸੀਂ ਆਹ ਮੈਗੀਆਂ, ਗੋਲ ਗੱਪੇ, ਇਹਦਾ ਕੋਈ ਚੈਲੰਜ ਨਹੀਂ ਕਰਦੇ ਹੈਗੇ।
जाके खुद खेलेगा और टेनिस का गेम खेल, वो भी टॉसों की बॉल से।
ਇਹ ਬੰਦ ਕਰਤਾ ਸੀ।
ਬਸ ਕਮੈਂਟ ਕਰਕੇ ਦੱਸਿਓ।
बेटा तेरी जो क्रश है ना सिब्बू, वो भी टेनिस अकेडमी में आती है, टेनिस खेलने।
ਤੇ ਉਦਣ ਜਿਵੇਂ ਹੁਣ ਅਸੀਂ 2 ਮਿੰਟ ਦਾ ਕਰਿਆ ਤਾਂ ਉਹੀ ਹੁਣ ਅਸੀਂ 5-6 ਮਿੰਟ ਦਾ ਵਧਾਤਾ, ਵੀ ਜ਼ਿਆਦਾ ਤੇਜ਼ ਤੇਜ਼ ਵੀ ਖਾਣਾ
ਫਿਰ ਨਾ ਉਹ ਪਚਦਾ ਨਹੀਂ ਉਦਣ।
क्या
ਪਚਦਾ ਨਹੀਂ।
ਉਦਣ ਸਾਨੂੰ ਪਤਾ ਸਾਡੀ ਕੀ ਹਾਲਤ ਹੋਈ।
बात कर रहा है, सिब्बू भी वहां आती है? अबे यार फिर तो भाई मैं भी टेनिस अकेडमी ज्वाइन करूंगा यार, और तेरे से ज्यादा दोस्त मेरे तो
ਈਨੋ ਪੀਤੀ ਤੁਸੀਂ ਸ਼ਾਮ ਨੂੰ
ਫਿਰ
रहा
2 ਮਿੰਟ।
ਸਾਡੇ ਨਾਲੇ ਜ਼ਿਆਦਾ ਇਹੋ ਜਿਹਾ ਕੁਝ ਵੀ ਹੁੰਦਾ, ਚਾਹੇ ਉਹ ਵੀ ਖਾ ਲਈਏ, ਸਾਡੇ ਇਨੋ ਪੱਕੀ ਹੈ ਨਾ ਸ਼ਾਮ ਦੀ।
सिलेक्शन होना वैसे भी बहुत मुश्किल है,
ਹਾਂ,
ਨਹੀਂ ਸਾਡੇ ਠੰਡੇ ਕੋਲਡ ਡਰਿੰਕ ਦੀਆਂ ਕਲਾ ਦੀਆਂ ਨਹੀਂ ਇਨੋ ਦੀ।
ਕੋਲ ਉਦਣ ਅਸੀਂ ਕੋਲਡ ਡਰਿੰਕ ਭੁੱਲ ਗਏ, ਨਹੀਂ ਤਾਂ ਕੋਲਡ ਡਰਿੰਕ ਪੀਂਦੇ ਹੁੰਦੇ ਆ ਨਾ, ਡਾਈਜੈਸਟ ਹੋ ਜਾਂਦਾ ਉਹਦੇ ਨਾਲ ਵੀ।
ਹਾਂ, ਪਰ ਹਾਂ, ਜਦ ਵੀ ਅਸੀਂ ਚੈਲੰਜ ਕਰੂੰਗੇ, ਮਤਲਬ ਆਪਣੀ ਛੋਟੀਆਂ ਬੋਤਲਾਂ ਨਾ ਕੋਲਡ ਡਰਿੰਕ ਦੀਆਂ ਜ਼ਰੂਰ ਰੱਖਿਆ ਕਰਾਂਗੇ ਅਸੀਂ, ਤਾਂ ਕਿ ਅਸੀਂ, ਹਾਂ, ਛੋਟੀ ਛੋਟੀਆਂ ਵੀ ਆਪਣਾ ਬਿਮਾਰ ਨਾ ਹੋ ਸਕੀਏ।
ਛੋਟੀ ਲਿਆਵੇ ਨਾ।
ਵੀ ਸਾਨੂੰ ਫਿਰ ਅਸੀਂ ਜ਼ਿਆਦਾ ਸਮਾਨ ਤਾਂ ਨਹੀਂ ਲਿਆਉਂਦੇ, ਫਿਰ ਨਾ ਨਿਆਣਿਆਂ ਨੂੰ ਵੀ ਉਹੀ ਪੈ ਜਾਂਦਾ ਵੀ ਅਸੀਂ ਵੀ ਖਾਈਏ, ਮੰਮੀਆਂ ਖਾ ਰਹੀਆਂ ਏ, ਹਨਾ।
ਹੋਰ ਹੋਰ
ਲਓ ਜੀ, ਅਸੀਂ ਖਾ ਲਈਏ ਹੁਣ ਕੜੀ ਚੌਲ ਤੇ ਅਸੀਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਤੱਕ।
ਮੰਮਾ, ਉਹਦੇ ਕੀ ਚੱਲ ਰਿਹਾ
ਅੱਛਾ,
ਉਹਦੇ ਉਹਦੇ ਗੋਪੀ
ਆਹ ਦੇ।
ਚੀਜੀ ਚੀਜੀ
ਆ ਸੁਪਨਾ ਲੈ ਰਹੀ ਆ ਵੀ ਇੰਨੇ ਗਹਿਣੇ ਮਿਲ ਗਏ ਇਹਨੂੰ।
ਵੀ ਇੰਨੇ ਹਨਾ, ਸੁਪਨਾ ਲੈ ਰਹੀ ਹੁੰਦੀ ਆ, ਨਿਕਲਦਾ ਤੇ ਚ ਕੁਝ ਨਹੀਂ।
ਹਾਂ, ਨਿਕਲਦਾ ਤਾਂ ਇਹਦੇ ਵਿੱਚ ਉਹ ਨਿਕਲਦਾ ਹੁੰਦਾ ਏ ਕ੍ਰਿਸ਼ਨ ਜੀ ਦੀ ਮੂਰਤੀ।
ਦੁਪਹਿਰ ਦਾ ਹੋ ਗਿਆ, ਕਿੰਨਾ ਟਾਈਮ ਹੋ ਗਿਆ?
2:45।
2:45 ਹੋ ਗਏ ਤੇ ਚਾਹ ਚੂਹ ਦਾ ਕੰਮ ਨਿਬੜ
ਚਾਹ ਪੀ ਲਈ ਸਾਰਿਆਂ ਨੇ।
ਆਹ ਚੱਕ ਰਹੀ ਆ ਗਹਿਣੇ ਆ ਦੇ।
ਗਿਆ। ਦੁਪਹਿਰ ਦੀ ਚਾਹ ਦਾ ਕੰਮ ਹੈ ਨੀਬੜ ਬੀਬੀ ਦੇਖ ਰਹੀ ਹੈ ਸਾਥ ਨਿਭਾਨਾ ਸਾਥੀਆ ਗੋਪੀ ਪੁਰਾਣਾ।
ਆ ਸਾਥੀ ਆ ਪੁਰਾਣਾ।
ਰਾਸ਼ੀ ਗਹਿਣੇ ਪਾ ਕੇ ਦੇਖ ਰਹੀ ਹੈ ਸੰਦੂਕੜੇ ਚੋਂ, ਨਾਨੀ ਦੇ ਸੰਦੂਕੜੇ ਚੋਂ।
ਸੁਪਨਾ ਲੈ ਰਹੀ ਆ ਤਾਂ। ਆ ਇੱਧਰ ਸਿਰ ਨਹੀਂ ਬਾਹਰਿਆ।
ਇਹ ਅੱਜ ਟਿੱਕੇ ਨਹੀਂ ਬੈਠ ਰਿਹਾ ਹੈਗਾ। ਅੱਗੇ ਆਰਾਮ ਨਾਲ ਕਾਹਨੂੰ, ਅੱਗੇ ਤੂੰ ਨਾ ਸੁੱਤਾ ਉੱਠਦੇ ਨੂੰ ਮੇਰੇ ਕੋਲ ਲਿਆਨੀ ਐ, ਸਿਰ ਬਹਾਨੀ ਐ, ਤਾਂ ਬੈਠਾ ਰਹਿੰਦਾ ਇਹ।
ਨਾ ਅੱਜ ਇਹ ਲੈਪਟਾਪ ਦਿਖ ਰਿਹਾ ਇਹਦਾ ਯੂਵੀ ਦਾ।
ਅੱਜ ਇਹ ਖੇਡੀ ਗਿਆ ਨਾ ਤਾਂ ਟੱਪ ਟੱਪੀ ਕਰ ਰਿਹਾ। ਇਹ ਬਸ ਹੁਣ ਸ਼ਾਮ ਨੂੰ ਕੀ ਬਣਾਉਣਾ ਆਪਾਂ ਨੇ?
ਗੋਲਡ ਮਿਲ ਗਿਆ। ਸਬਜੀ।
ਸ਼ਿਮਲਾ ਮਿਰਚ ਦੀ ਹੈ ਨਾ।
ਵਿੱਚ ਜਿਹੜੀ ਉਹ ਥੋੜੀਆਂ ਵਿੱਚ ਮੰਮੀ ਨੇ ਥੋੜੀਆਂ ਭਿੰਡੀਆਂ ਤੋੜੀਆਂ ਹੋਈਆਂ ਨੇ, ਚਾਰ ਕੁ ਫਲੀਆਂ ਲੋਵੇ ਨੇ, ਉਹ ਵੀ ਵਿੱਚੇ ਪਾ ਲੈਣੀਆਂ ਨੇ।
ਬਾਹਰ ਹਵਾ ਬਹੁਤ ਚੱਲ ਰਹੀ ਹੈ। ਭਿੰਡੀਆਂ ਵਿੱਚ ਬਣੀਆਂ ਵਧੀਆ ਲੱਗੂਗੀਆਂ।
ਨਾ, ਫਰਾਈ ਕਰਕੇ।
ਕਿਤੇ ਮੈਂ ਕਿਹਾ ਉਹ ਲਾਲ ਹੀ ਨਾ ਛੱਡਣ ਹੋਣ।
ਨਾ ਨਾ, ਫਰਾਈ ਕਰਕੇ ਜਦ ਆਪਾਂ ਉਹਨੂੰ ਕੱਢ ਲੈਂਦੇ ਆ, ਫੇਰ ਨਹੀਂ ਛੱਡਦੀਆਂ।
ਹਾਂ ਪੁੱਤ, ਹਾਂ ਹਾਂ
ਜਿਵੇਂ ਮਿਕਸ ਵੈਜ ਨਹੀਂ ਬਣਾਉਂਦੇ ਹੁੰਦੇ, ਉਵੇਂ ਹੀ।
ਹਾਂ, ਉਵੇਂ ਬਣਾ ਲੈਣੀ।
ਹਾਂ।
ਹੋਰ ਕਿਆ ਪਾਏਂਗੇ ਵਿੱਚ?
ਬਸ ਫਲੀਆਂ ਪਾ ਲਾਂਗੇ, ਆਲੂ ਪਾ ਲਾਂਗੇ।
ਅੱਛਾ, ਆਲੂ, ਫਲੀਆਂ, ਸ਼ਿਮਲਾ ਮਿਰਚ, ਬਸ ਜਿਹੜੀਆਂ ਸਬਜ਼ੀਆਂ ਲੱਗੀ ਹੋਈ ਪਾਣੀ। ਕਰੇਲੇ ਵੀ ਪਾ ਲਈ।
ਉਹ ਕਰੇਲੇ ਨਾ ਕੜਤਣ ਤੇ ਹੋ ਜੂਗੀ ਫਿਰ। ਘੀਆ ਵੀ ਪਾ ਲਾਂਗੇ ਫਿਰ।
ਚਲੋ ਜੀ, ਹੁਣ ਆ ਗਈ ਆਈ ਵਾਲੀ, ਫਿਰ ਤਾਂ ਕੁਝ ਵੀ ਨਹੀਂ ਬਚਣਾ।
ਸਾਰੀਆਂ ਪਾ ਲਾਂਗੇ ਜਿਹੜੀਆਂ ਲੱਗ ਰਹੀਆਂ ਨੇ।
ਪਨੀਰ ਰਹਿ ਗਿਆ।
ਪਨੀਰ ਰਹਿ ਗਿਆ। ਪਨੀਰ ਖਾਂਦੇ ਨਹੀਂ ਹੈਗੇ ਸਾਡੇ ਵੀ।
ਖਾਂਦੇ ਨਹੀਂ ਕਹਿੰਦੀ, ਛੱਡਦੇ ਨਹੀਂ।
ਛੱਡਦੇ ਨਹੀਂ ਹੈਗੇ।
ਲੋ ਜੀ, ਹੁਣ ਧੁੱਪ ਹੈ ਬਾਹਰ ਤੇ ਬਾਕੀ ਕੰਮ ਤਾਂ ਹੁਣ ਬਾਹਰ ਸਟਾਰਟ ਹੋਊਗਾ। ਤੇ ਹੁਣ ਆਬੂ ਦਾ ਬਾਦੀ ਹੈ ਸਿਰ, ਇਹਨੂੰ ਕੋਈ ਤੋਤਾ ਖੋਤਾ ਲਾ ਕੇ ਹੀ ਬਾਹ ਹੋਊਗਾ, ਕਿਉਂਕਿ ਇਹ ਬੈਠ ਨਹੀਂ ਰਿਹਾ ਟਿੱਕੇ।
ਤੋਤਾ ਖੋਤਾ।
ਰਾਸ਼ੀ ਸੁਪਨੇ ਸੇ ਬਾਹਰ ਆ ਗਈ।
ਐਨੇ ਐਨੇ ਗਹਿਣੇ ਪਾ ਕੇ ਖੜ ਗਈ ਤੀ ਵਿਚਾਰੀ।
ਰਾਸ਼ੀ ਕਾ ਬੇਚਾਰੀ ਇੰਨੇ ਗਹਿਣੇ ਪਾ ਕੇ ਬੈਠੀ ਥੀ, ਸਾਡੇ ਵਾਂਗੂ ਸੁਪਨੇ ਲੈ ਰਹੀ ਥੀ।
ਅਸੀਂ ਤਾਂ ਖਾਣ ਦੇ ਦੇਖਦੇ ਹਾਂ।
ਅਸ ਤਾਂ ਖਾਣ ਦੇ ਸੁਪਨੇ ਦੇਖਦੇ ਆ, ਬਣਾਉਣ ਦੇ, ਖਾਣ ਦੇ।
ਆ ਇੱਧਰ ਵੀ ਉਹ ਜਿਹੜਾ ਯੂ ਵੀ ਅੱਜ ਕੀ ਸਿਖਾਇਆ ਤੈਨੂੰ?
ਇਹ ਸਾਡੇ ਬੱਚੇ ਵੀ ਖਾਣ ਕੁੱਤੇ ਆ ਅਸੀਂ।
ਬਸ ਰੀਡਿੰਗ ਕਰਾਈ ਆ।
ਕੀ ਸਿਖਾਈ ਆ?
ਰੀਡਿੰਗ।
ਤੂੰ ਤਾਂ ਇੰਨੇ ਚਾਅ ਨਾਲ ਗਿਆ ਤਾ ਕਹਿੰਦਾ।
ਸ਼ਾਮ ਦੇ ਵੱਜ ਗਏ 5:30 ਹੋ ਗਏ। ਬਸ ਅਸੀਂ ਥੋੜੀ ਦੇਰ ਤੱਕ ਨਾ ਹੁਣ ਰੋਟੀ ਲੱਗਦੇ ਆ। ਇਧਰੋਂ ਬੱਦਲ ਵੀ ਆ ਗਿਆ ਚੜ ਚੜ ਕੇ, ਇੰਨਾ ਬੱਦਲ ਆ ਰਿਹਾ। ਪਿਛਲੀ ਵਾਰ ਨਾ ਮੀਂਹ ਇੰਨਾ ਪਿਆ ਨਹੀਂ ਹੈਗਾ, ਦੋ ਕੁ ਦਿਨ ਹੋਰ ਤੋਂ ਜ਼ਿਆਦਾ ਇੰਨਾ ਮੀਂਹ ਆਇਆ ਨਹੀਂ, ਪਿਆ ਨਹੀਂ ਹੈਗਾ ਉੱਦਣ। ਤੇ ਅੱਜ ਹੁਣ ਬੱਦਲ ਜਿਹਾ ਚੜ ਚੜ ਕੇ ਆ ਰਿਹਾ ਏ, ਮੀਂਹ ਪੈ ਜਾਵੇ ਵਧੀਆ। ਧਰਤੀ 'ਚੋਂ ਜਿਹੜੀ ਗਰਮੀ ਆ ਉਹ ਵੀ ਨਿਕਲਣੀ ਹੈ, ਹਜੇ ਤਾਂ ਅੱਗ ਬਾਕੀ ਅੱਗ ਰਹਿੰਦੀ ਹੈ ਜਿਹੜੀ, ਉਹ ਵੀ ਨਿਕਲਣੀ ਬਾਕੀ ਹੈ। ਮੈਂ ਤੁਹਾਨੂੰ ਪਪੀਤੇ ਜਿਵੇਂ ਪਹਿਲਾਂ ਵੀ ਦਿਖਾਏ ਸੀਗੇ, ਦੱਸਿਓ ਪਪੀਤੇ ਹੋ ਗਏ ਸਾਡੇ 14-15। ਜਿਹਨੇ ਪਪੀਤੇ ਖਾਣੇ ਆ, ਆ ਜਾਓ ਘਰੇ। ਤੇ ਹਜੇ ਨਹੀਂ, ਹਜੇ ਤਾਂ ਲੱਗਣੇ, ਹਜੇ ਤਾਂ ਲੱਗੇ ਨਹੀਂ ਹੈਗੇ, ਮਤਲਬ ਹਰੇ ਆ ਤਾਂ। ਤੇ ਬਸ ਮੀਂਹ ਦੀ ਗੱਲ ਕਰ ਰਹੇ ਤੇ ਮੀਂਹ ਆ ਜਾਵੇ ਬਸ, ਠੰਡ ਪੂਰੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਹਨਾ, ਬਹੁਤ ਜ਼ਿਆਦਾ। ਬਸ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਸਾਡਾ ਸਵੇਰੇ ਚੈਲੰਜ ਨਹੀਂ ਹੋ ਪਾਇਆ ਕੜੀ ਚੌਲ ਦਾ, ਕਿਉਂਕਿ ਰਿਸ਼ਤੇਦਾਰ ਆ ਗਏ ਸੀਗੇ, ਫਿਰ ਉਹਨਾਂ ਨੂੰ ਡਰਾਇੰਗ ਰੂਮ 'ਚ ਬਿਠਾਉਣਾ ਪੈ ਗਿਆ। ਫਿਰ ਸਾਨੂੰ ਹੋਰ ਨਾ ਕਿਤੇ ਸੈਟਿੰਗ ਜਿਹੀ ਨਹੀਂ ਆਉਂਦੀ ਸਾਨੂੰ ਬੈਠਣ ਦੀ, ਚੈਲੰਜ ਕਰਕੇ ਵੀ ਉੱਥੇ ਟੇਬਲ ਹੈ ਤਾਂ ਆਰਾਮ ਨਾਲ ਬਹਿ ਕੇ ਅਸੀਂ ਉੱਥੇ ਡਰਾਇੰਗ ਰੂਮ 'ਚ ਕਰ ਸਕਦੇ ਹਾਂ, ਵੀ ਹੋਰ ਕਿਤੇ ਫਿਰ ਇੱਧਰ ਉੱਧਰ ਟੇਬਲ ਚੱਕਣਾ ਥੱਲਣਾ ਪੈਂਦਾ, ਤਾਂ ਕਰਕੇ ਉੱਥੇ ਅਸੀਂ ਆਰਾਮ ਨਾਲ ਚੈਲੰਜ ਕਰ ਲੈਂਦੇ ਹਾਂ। ਅੱਜ ਸਾਡਾ ਹੋ ਨਹੀਂ ਪਾਇਆ ਹੈਗਾ।
ਅਸੀਂ ਵੀ ਇੰਨੇ ਐਕਸਾਈਟਡ ਤੇ ਚੈਲੰਜ ਕਰਨ ਨੂੰ, ਕਿਉਂਕਿ ਅਸੀਂ ਅੱਜ ਦੂਜਾ ਸੀਗਾ ਸਾਡਾ। ਚਲ ਕੋਈ ਗੱਲ ਨਹੀਂ, ਅਗਲੀ ਵਾਰੀ ਤੁਹਾਨੂੰ ਨਾਲ ਜ਼ਰੂਰ ਦਿਖਾਵਾਂਗੇ, ਚੈਲੰਜ ਕਰਾਂਗੇ ਕੋਈ ਰਾਜਮਾਂਹ ਚੌਲ ਜਾਂ ਪਰੌਂਠੇ ਪਰੌਂਠੇ। ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਸਾਡੇ ਚੈਲੰਜ ਤੁਹਾਨੂੰ ਪਸੰਦ ਆਉਂਦੇ ਨੇ। ਇਸ ਕਰਕੇ ਬਸ ਜਾਂਦੇ ਜਾਂਦੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਵੀ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।